ਆ ਵੀ ਜੀ ਸ਼ਲਗਮ, ਅਸੀਂ ਸ਼ਲਗਮ ਕੱਟ ਕੇ ਹੈ ਨਾ ਤੇ ਸੁਕਾ ਕੇ ਕਿਸੇ ਰਿਸ਼ਤੇਦਾਰੀ 'ਚ ਭੇਜਣੇ ਆ। ਉਹਨਾਂ ਨੂੰ ਸ਼ਲਗਮ ਵੀ ਸੁੱਕੇ ਪਸੰਦ ਆ, ਵੀ ਇੱਦਾਂ ਨਹੀਂ ਉਹ ਬਣਾਉਂਦੇ ਗੇ। ਉਹ ਕਹਿੰਦੇ ਸਾਨੂੰ ਸੁਕਾ ਕੇ ਭੇਜੋ ਵੀ ਸਾਨੂੰ ਚਾਹੀਦੇ ਆ। ਹੁਣ ਇਹ ਸ਼ਲਗਮ ਆ ਜਿਹੜੇ, ਇਹ ਮੇਰੇ ਕੋਲ ਐਡਾ ਕਰੇਟ ਭਰਿਆ ਵਾ, ਠੀਕ ਆ, ਤੇ ਇਹਨਾਂ ਨੂੰ ਭੇਜਣਾ। ਹੁਣ ਛਿੱਲ ਰਹੇ ਆ, ਫਿਰ ਇਹਨਾਂ ਨੂੰ ਵਾਸ਼ ਕਰਕੇ ਫਿਰ ਥੋੜ੍ਹੇ ਟਾਈਮ ਬਾਅਦ ਇਹਨਾਂ ਨੂੰ ਕੱਟ ਕੇ ਸੁੱਕਣੇ ਪਾਉਣੇ ਆ। ਉਹਨਾਂ ਨੂੰ ਇੱਦਾਂ ਹੀ ਪਸੰਦ ਆ। ਕਾਫੀ ਸਾਰੇ ਆ, ਇਹ ਕਰੇਟ ਭਰਿਆ ਵਾ ਸੀ। ਆਓ ਜੀ ਸ਼ਲਗਮ ਤੁਸੀਂ ਵੀ ਖਾ ਲਓ। ਵੇਖੋ ਸ਼ਲਗਮ ਉੱਦਾਂ ਸਬਜ਼ੀ ਇਹਨਾਂ ਦੀ ਬਹੁਤ ਟੇਸਟੀ ਬਣਦੀ ਆ, ਵਧੀਆ ਬਣਦੀ ਆ, ਪਰ ਇਹ ਸਾਡੇ ਰਿਸ਼ਤੇਦਾਰ ਆ, ਉਹ ਇੱਦਾਂ ਨਹੀਂ ਖਾਂਦੇ ਗੇ। ਉਹ ਇੱਦਾਂ ਖਾਣਗੇ ਸੁੱਕੇ ਹੋਏ ਆ, ਇਹਨਾਂ ਦੀ ਫਿਰ ਸਬਜ਼ੀ ਬਣਾਉਣਗੇ। ਤੇ ਮੈਨੂੰ ਇੱਦਾਂ ਹੀ ਪਸੰਦ ਆ ਇਹ, ਮੈਨੂੰ ਤਾਂ ਫੇਵਰੇਟ, ਜ਼ਿਆਦਾ ਫੇਵਰੇਟ ਹੈ ਮੇਰੇ। ਮੈਨੂੰ ਬਹੁਤ ਸਬਜ਼ੀ ਇਹਨਾਂ ਦੀ ਪਸੰਦ ਆਉਂਦੀ ਆ, ਵਧੀਆ ਟੇਸਟੀ ਬਣਦੀ ਆ, ਹੈ ਨਾ। ਤੇ ਤੁਸੀਂ ਵੀ ਲੈ ਜਾਓ ਸ਼ਲਗਮ, ਸਾਡੇ ਕੋਲ ਬਹੁਤ ਆ। ਅਸੀਂ ਜਲੰਧਰ ਆਏ ਹੋਏ ਆ ਤੇ ਇੱਧਰ ਸ਼ਲਗਮ ਇੰਨੇ ਜ਼ਿਆਦੇ ਆ ਨਾ, ਬੀਜਦੇ ਲੋਕ ਬਹੁਤ ਜ਼ਿਆਦੇ ਆ। ਤੇ ਆਓ ਸ਼ਲਗਮ ਲੈ ਜਾਓ ਤੁਸੀਂ ਵੀ ਆਣ ਕੇ।
ਚਾਬੀ ਉਹਦੇ ਵਿੱਚ ਹੀ ਹੋਣੀ ਆ। ਨਹੀਂ, ਇਹ ਵਿੱਚ ਨਹੀਂ ਹੈਗੀ। ਚਾਚੇ ਨੂੰ ਪੁੱਛ ਚਾਬੀ।